ਜੇਕਰ ਤੁਸੀਂ ਵੀ ਬੱਸ ਦਾ ਸਫ਼ਰ ਕਰਨਾ ਚਾਹੁੰਦੇ ਹੋ ਤਾਂ ਹੋ ਜਾਵੋ ਸਾਵਧਾਨ, ਕਿਉਂਕਿ ਪੰਜਾਬ ਦੇ ਵਿੱਚ 3 ਦਿਨ ਲਗਾਤਾਰ ਜਿਹੜੀਆਂ ਬੱਸਾਂ ਦੀ ਹੜਤਾਲ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਪੰਜਾਬ ਸਰਕਾਰ ਦੇ ਵਿੱਚ ਜੋ ਸਰਕਾਰੀ ਬੱਸਾਂ ਚੱਲ ਰਹੀਆਂ ਨੇ, ਉਹਨਾਂ ਦੇ ਡਰਾਈਵਰਾਂ ਤੇ ਕੰਡਕਟਰਾਂ ਦੇ ਵੱਲੋਂ 6, 7, 8 ਜਨਵਰੀ ਨੂੰ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਬੰਦ ਕਰਨ ਦਾ ਐਲਾਨ ਆ ਜਿਹੜਾ ਕੀਤਾ ਗਿਆ। ਸੋ ਉਹਨਾਂ ਦੀਆਂ ਮੰਗਾਂ ਜਿਹੜੀਆਂ ਸਰਕਾਰ ਤੋਂ ਮਨਵਾਉਣ ਦੇ ਲਈ ਉਹਨਾਂ ਦੇ ਵੱਲੋਂ ਇੱਕ ਪ੍ਰਦਰਸ਼ਨ ਹੈ ਜਿਹੜਾ ਉਹ ਪੂਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ 6, 7, 8 ਜਨਵਰੀ 2025 ਦਿਨ, ਇਹ 3 ਦਿਨ ਜਿਹੜੇ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਨੇ ਜਿਹੜੀਆਂ ਉਹ ਨਹੀਂ ਚੱਲਣਗੀਆਂ। ਜੋ ਕਿ ਪੱਕੇ ਨੇ ਉਹੀ ਸਿਰਫ ਬੱਸਾਂ ਜਿਹੜੀਆਂ ਉਹ ਚਲਾਉਣਗੇ। ਜਿਹੜੇ ਕੰਟਰੈਕਟ ਬੇਸ ਦੇ ਵਿੱਚ ਭਰਤੀ ਹੋਏ ਹੋਏ ਨੇ ਜਾਂ ਨਵੇਂ ਭਰਤੀ ਹੋਏ ਹੋਏ ਕੰਡਕਟਰ ਜਾਂ ਡਰਾਈਵਰ ਨੇ, ਉਹ ਸਰਕਾਰੀ ਬੱਸਾਂ 3 ਦਿਨ ਨਹੀਂ ਚਲਾਉਣਗੇ। ਸੋ ਸਰਕਾਰ ਨੂੰ ਇੱਕ ਰੋਸ ਪ੍ਰਦਰਸ਼ਨ ਵਜੋਂ ਇਹ 3 ਦਿਨਾਂ ਦਾ ਜਿਹੜਾ ਰੋਸ ਮਾਰਚ ਹੈ ਉਹ ਰੱਖਿਆ ਗਿਆ ਹੈ। ਸੋ ਤੁਹਾਨੂੰ ਤਸਵੀਰਾਂ ਤੋਂ ਦਿਖਾ ਰਹੇ ਹਾਂ ਭਵਾਨੀਗੜ੍ਹ ਦੇ ਬੱਸ ਸਟੈਂਡ ਦੀਆਂ। ਸੋ ਜਿੱਥੇ ਮੁਕੰਮਲ ਤੌਰ ਤੇ ਤੁਹਾਨੂੰ ਕੋਈ ਵੀ ਬੱਸ ਸਟੈਂਡ ਦੇ ਵਿੱਚ ਬੱਸ ਹੈ ਜਿਹੜੀ ਉਹ ਨਹੀਂ ਨਜ਼ਰ ਆਵੇਗੀ। ਸੋ ਜੇਕਰ ਤੁਸੀਂ ਵੀ ਕਿਤੇ ਜਾਣ ਦਾ ਸਫ਼ਰ ਹੈ ਜਿਹੜਾ ਬਣਾ ਰਹੇ ਹੋ ਤਾਂ ਉਸ ਨੂੰ ਕੈਂਸਲ ਕਰ ਦੇਵੋ। ਆ 3 ਦਿਨ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਨੇ ਉਹ ਜਿਹੜੀਆਂ ਬੰਦ ਰਹਿਣਗੀਆਂ। ਤਕਰੀਬਨ 10% ਬੱਸਾਂ ਨੇ ਜਿਹੜੀਆਂ ਉਹੀ ਚੱਲਣਗੀਆਂ, 90% ਬੱਸਾਂ ਨੇ ਜਿਹੜੀਆਂ ਉਹ ਮੁਕੰਮਲ ਤੌਰ ਤੇ ਚੱਕਾ ਜਾਮ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਰਹੇਗਾ। ਸੋ ਇਸ ਮੌਕੇ ਹੋਰ ਕੀ ਕਹਿਣਾ ਪੰਜਾਬ ਦੇ ਯੂਨੀਅਨਾਂ ਦਾ, ਉਹ ਵੀ ਤੁਹਾਨੂੰ ਸੁਣਾਉਣੇ ਆ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ। ਪੰਜਾਬ roadways Punbus PRTC contract worker union 25/11 Sangrur depot ਤੋਂ ਸੈਕਟਰੀ ਹਾਂ ਜੀ ਮੈਂ।
ਠੀਕ ਹੈ ਜੀ, 3 ਦਿਨ ਲਈ ਕਿਵੇਂ ਚੱਕਾ ਜਾਮ ਰਹਿਣ ਵਾਲਾ ਤੁਹਾਡਾ? ਕਿਹੜੀ ਕਿਹੜੀ ਮਤਲਬ ਉਹ ਆ ਪੀਆਰਟੀਸੀ ਪਨਬਸ, ਕਿਹੜੀਆਂ ਕਿਹੜੀਆਂ ਕੈਟਾਗਰੀਆਂ?
ਅਸੀਂ ਜੋ ਵੀ ਆਊਟਸੋਰਸ ਜਾਂ ਕੰਟਰੈਕਟ ਦੇ ਮੁਲਾਜ਼ਮ ਆ ਪਨਬਸ ਤੇ ਪੀਆਰਟੀਸੀ ਦੇ ਵਿੱਚ ਤਕਰੀਬਨ ਲਗਭਗ 8000 ਮੁਲਾਜ਼ਮ ਆ ਜੀ। ਅਸੀਂ 8000 ਮੁਲਾਜ਼ਮ 3 ਦਿਨ ਦਾ ਜੋ ਚੱਕਾ ਜਾਮ ਆ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਕਰ ਰਹੇ ਹੈਗੇ, ਜੋ ਕਿ ਸਰਕਾਰ ਮੰਨਦੀ ਆ ਵੀ ਤੁਹਾਡੀਆਂ ਮੰਗਾਂ ਨੇ ਉਹ ਬਿਲਕੁਲ ਜਾਇਜ਼ ਨੇ ਤੇ ਵਾਜਬ ਨੇ, ਪਰ ਉਹਨਾਂ ਨੂੰ ਮੰਨਣ ਤੋਂ ਜੋ ਹਿਚਕਚਾਹਟ ਆ ਉਹ ਸਰਕਾਰ ਦੀ ਕਰਦੀ ਹੈ ਤੇ ਉਹਨਾਂ ਮੰਗਾਂ ਨੂੰ ਲੈ ਕੇ ਅਸੀਂ 3 ਦਿਨ ਦਾ ਚੱਕਾ ਜਾਮ ਕਰ ਰਹੇ ਹਾਂ। ਸਾਡੇ ਨਾਲ ਜੋ ਕਿਸਾਨ ਜਥੇਬੰਦੀਆਂ ਨੇ ਅੱਜ ਖਨੌਰੀ ਬਾਰਡਰ ਤੇ ਡਟੇ ਹੋਏ ਨੇ, ਉਹਨਾਂ ਵੱਲੋਂ ਸਾਨੂੰ ਭਰਪੂਰ ਸਹਿਯੋਗ ਹੈ ਸਾਡੇ ਨਾਲ ਇਸ ਹੜਤਾਲ ਦੇ ਵਿੱਚ। ਤੇ ਅਸੀਂ ਮੰਗ ਕਰਦੇ ਹਾਂ ਵੀ ਜਿੰਨੇ ਵੀ ਸਾਡੇ ਕੱਚੇ ਮੁਲਾਜ਼ਮ ਨੇ, ਚਾਹੇ ਆਊਟਸੋਰਸ ਨੇ, ਕੰਟਰੈਕਟ ਦੇ ਨੇ, ਉਹਨਾਂ ਨੂੰ ਬਿਨਾਂ ਕਿਸੇ ਸ਼ਰਤ ਤੋਂ ਪੱਕਾ ਕੀਤਾ ਜਾਵੇ ਜੀ। ਜੋ ਪਾਲਿਸੀ ਆ, ਜੋ 1981 ਦੇ ਰੂਲ ਨੇ, ਉਹ ਲਾਗੂ ਕੀਤੇ ਜਾਣ ਪੀਆਰਟੀਸੀ ਪਨਬਸ ਤੇ। ਤੇ ਨਵੀਆਂ ਬੱਸਾਂ ਨੇ ਜੋ ਅੱਜ ਕੰਡਮ ਹੋ ਚੁੱਕੀਆਂ ਨੇ, 3 ਸਾਲ ਹੋ ਗਏ ਸਰਕਾਰ ਨੂੰ ਸੱਤਾ ਦੇ ਵਿੱਚ ਆਈ ਨੂੰ। ਅਸੀਂ ਮੰਗ ਕਰਦੇ ਹਾਂ 10,000 ਨਵੀਆਂ ਬੱਸਾਂ ਪਾਈਆਂ ਜਾਣ, ਤਾਂ ਜੋ ਅੱਜ ਜਿੰਨੀਆਂ ਵੀ ਸਵਾਰੀਆਂ ਸਫ਼ਰ ਕਰਦੀਆਂ, ਚਾਹੇ ਉਹ ਮੇਰੀਆਂ ਮਾਵਾਂ ਭੈਣਾਂ ਫ੍ਰੀ ਸਫ਼ਰ ਕਰਦੀਆਂ ਨੇ, ਚਾਹੇ ਨੇਤਰਹੀਣ ਫ੍ਰੀ ਸਫ਼ਰ ਕਰਦੇ ਨੇ। 17 ਕੈਟਾਗਰੀਆਂ ਮੈਂ ਦੱਸਣਾ ਚਾਹੁੰਦਾ, 17 ਕੈਟਾਗਰੀਆਂ ਪੀਆਰਟੀਸੀ ਤੇ ਪਨਬਸ ਦੇ ਵਿੱਚ ਫ੍ਰੀ ਸਫ਼ਰ ਕਰਦੀਆਂ ਨੇ। ਜੇ ਬੱਸਾਂ ਪੂਰੀਆਂ ਹੋਣਗੀਆਂ ਤਾਂ ਉਹ ਆਰਾਮ ਨਾਲ ਸਫ਼ਰ ਕਰ ਸਕਣਗੇ। ਅੱਜ ਇੰਨੀ ਜ਼ਿਆਦਾ ਦਿੱਕਤ ਹੋਈ ਪਈ ਆ ਬੱਸਾਂ ਦੀ ਕਿ ਤਿੰਨ ਤਿੰਨ ਟਾਈਮਾਂ ਦੇ ਵਿੱਚ ਇੱਕ ਇੱਕ ਗੱਡੀ ਚੱਲਦੀ ਆ।
52 ਸੀਟਰ ਗੱਡੀ ਪਾਸ ਆ ਤੇ ਉਹਦੇ 'ਚ 110 10, 15 15 ਸਵਾਰੀਆਂ ਸਫ਼ਰ ਕਰਦੀਆਂ ਨੇ। ਜ਼ਿਆਦਾ ਸਵਾਰੀ ਹੋਣ ਕਰਕੇ ਉਹ ਹਾਦਸੇ ਦਾ ਕਾਰਨ ਵੀ ਬਣਦੀ ਆ। ਸਵਾਰੀ ਦੇ ਸੱਟ ਫੇਟ ਵੱਜਦੀ, ਉਹ ਇੱਕ ਅਲੱਗ ਚੀਜ਼ ਆ, ਉਹ ਵੀ ਵੱਜਦੀ ਆ, ਪਰ ਉਹਦੇ ਨਾਲ ਜੋ ਡਰਾਈਵਰ ਨੂੰ ਵੀ ਨੁਕਸਾਨ ਭਰਨਾ ਪੈਂਦਾ, ਫਿਰ ਉਹਦਾ ਕੇਸ ਚੱਲਦਾ ਜੀ, ਭਰਪਾਈ ਡਰਾਈਵਰ ਨੂੰ ਕਰਨੀ ਪੈਂਦੀ ਹੈ ਜੀ।
ਬਿਲਕੁਲ, ਸਰਕਾਰ ਕਹਿ ਰਹੀ ਹੈ ਕਿ ਕੱਚਾ ਸ਼ਬਦ ਅਸੀਂ ਖਤਮ ਕਰ ਰਹੇ ਹਾਂ, ਹੌਲੀ ਹੌਲੀ ਪੱਕੇ ਕਰ ਦਾਂਗੇ ਵੀ ਕਰ ਦਾਂਗੇ, ਸਮਾਂ ਦਿਓ।
ਬਿਲਕੁਲ ਜੀ, ਮੈਂ ਉਹੀ ਦੱਸਣਾ ਚਾਹੁੰਦਾ ਵੀ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ, ਉਹਨੇ ਇਹੀ ਵਾਅਦੇ ਨਾਲ ਆਈ ਸੀ ਵੀ ਜੋ ਹਰਾ ਪੈਨ ਆ ਪਹਿਲੀ ਕੈਬਨਿਟ ਦੇ ਵਿੱਚ ਅਸੀਂ ਚਲਾਵਾਂਗੇ, ਕੱਚਾ ਸ਼ਬਦ ਬਿਲਕੁਲ ਖਤਮ ਕਰ ਦਾਂਗੇ। ਪਰ ਅੱਜ ਜੋ ਵੱਡੇ ਵੱਡੇ ਬੈਨਰ ਲੱਗੇ ਨੇ, ਇੰਨੇ ਮੁਲਾਜ਼ਮ ਪੱਕੇ ਕਰਤੇ, ਇਹਨਾਂ ਨੂੰ ਨੌਕਰੀ ਦਿੱਤੀ, ਉਹ ਸਿਰਫ ਸ਼ੋਸ਼ਾ ਹੈਗਾ, ਕੋਈ ਨਹੀਂ। ਮੈਨੂੰ 14 ਸਾਲ, ਮੈਂ 2014 ਦਾ ਭਰਤੀ ਹਾਂ ਜੀ, 10 ਸਾਲ ਹੋ ਗਏ ਨੇ ਮੈਨੂੰ ਇਸ ਅਦਾਰੇ ਦੇ ਵਿੱਚ ਕੰਮ ਕਰਦੇ ਨੂੰ। ਮੈਂ ਹਜੇ ਤੱਕ ਆਊਟਸੋਰਸ ਤੇ ਹੀ ਆਪਣਾ ਕੰਮ ਕਰ ਰਿਹਾ ਗਾ। ਸਰਕਾਰ ਦੀਆਂ ਨਲਾਇਕੀਆਂ ਨੇ ਕਿ ਕਹਿੰਦੀ ਕੁਛ ਆ ਤੇ ਕਰਦੀ ਕੁਛ ਆ। ਕੋਈ ਕੱਚਾ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ ਸਰਕਾਰ ਵੱਲੋਂ, ਸਗੋਂ ਸਾਡੇ ਵਿੱਚ ਪਾੜਾ ਪਾਇਆ ਜਾਂਦਾ। ਇੱਕ ਤਨਖਾਹ ਸਾਥੀ 9000 ਰੁਪਇਆ ਲੈਂਦਾ, ਇੱਕ 15,000 ਲੈਂਦਾ, ਇੱਕ 25,000 ਲੈਂਦਾ ਤੇ ਜੋ ਰੈਗੂਲਰ ਮੁਲਾਜ਼ਮ ਆ ਉਹ 60-70 ਹਜ਼ਾਰ ਰੁਪਇਆ ਤਨਖਾਹ ਲੈਂਦੇ ਨੇ। ਅਸੀਂ ਮੰਗ ਕਰਦੇ ਹਾਂ ਜੋ 2016 ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਜੀ ਦਾ ਫੈਸਲਾ ਸੀ, ਬਰਾਬਰ ਕੰਮ ਬਰਾਬਰ ਤਨਖਾਹ, ਉਹ ਸਾਡੇ ਤੇ ਲਾਗੂ ਕੀਤੀ ਜਾਵੇ। ਜੋ ਇੱਕ ਡਰਾਈਵਰ ਪੱਕਾ, ਉਹ ਵੀ ਉਹੀ ਡਰਾਈਵਰ ਆ ਤੇ ਕੱਚਾ ਵੀ ਇੱਕ ਡਰਾਈਵਰ ਆ, ਇੱਕ 70,000 ਆ, ਇੱਕ 9000 ਆ ਤੇ ਇੱਕ 15,000 ਆ। ਤਨਖਾਹ ਦਾ ਫਰਕ ਕੱਢਿਆ ਜਾਵੇ, ਸਭ ਨੂੰ ਬਰਾਬਰ ਕੀਤਾ ਜਾਵੇ ਤੇ ਨਵੀਆਂ ਬੱਸਾਂ ਪਾਈਆਂ ਜਾਣ ਜੀ। ਆਊਟਸੋਰਸ ਤੇ ਕੰਟਰੈਕਟ ਦਾ ਨਾਮ ਨਾ ਰਹੇ ਤੇ ਠੇਕੇਦਾਰ ਵਿੱਚੋਂ ਕੱਢਿਆ ਜਾਵੇ। ਮੈਂ ਦੱਸਣਾ ਚਾਹੁੰਦਾ ਕਿ ਅੱਜ GST ਦਾ ਜੇ ਲਾ ਲਈਏ ਤਾਂ ਕਰੋੜਾਂ ਰੁਪਏ ਠੇਕੇਦਾਰ ਦੀ ਜੇਬ ਦੇ ਵਿੱਚ ਜਾਂਦਾ। ਜੇ ਅੱਜ ਸਾਰੇ ਮੁਲਾਜ਼ਮ ਅਦਾਰਾ ਆਪਣੇ ਕੋਲੇ ਕੰਟਰੈਕਟ ਤੇ ਲੈ ਲੈਂਦਾ ਗਾ ਤਾਂ ਉਹ GST ਦਾ ਕਰੋੜਾਂ ਰੁਪਈਆ ਵੀ ਮਹਿਕਮੇ ਕੋਲੇ ਬਚਦਾ ਗਾ। ਉਹ ਜੋ ਤੱਥ ਨੇ ਸਾਡੇ ਜੋ ਅਧਿਕਾਰੀ ਨੇ ਉੱਪਰਲੇ ਸੂਬਾ ਕਮੇਟੀ ਦੇ, ਉਹ ਸਾਰੇ ਤੱਥ ਲਿਖਤੀ ਰੂਪ ਦੇ ਵਿੱਚ ਮੈਨੇਜਮੈਂਟ ਨੂੰ ਦੇ ਚੁੱਕੇ ਨੇ। ਸਗੋਂ ਸਰਕਾਰ ਅਦਾਰੇ ਨੂੰ ਖਤਮ ਕਰਨ ਵਾਲੇ ਪਾਸੇ ਚੱਲਦੀ ਆ। ਅੱਜ ਕਿਲੋਮੀਟਰ ਗੱਡੀਆਂ ਨੂੰ ਤਰਜੀਹ ਦਿੰਦੀ ਆ ਸਰਕਾਰ ਜਾਂ ਮੈਨੇਜਮੈਂਟ, ਕਿਉਂਕਿ ਉਹਨਾਂ ਵੱਲੋਂ ਕਹਿ ਦਈਏ ਵੀ ਰਿਸ਼ਵਤ ਦੇ ਆਧਾਰ ਤੇ ਲੱਖਾਂ ਰੁਪਈਏ ਇਹਨਾਂ ਦੀਆਂ ਜੇਬਾਂ ਦੇ ਵਿੱਚ ਪੈਣਾ। ਮਹਿਕਮਾ ਆਪਣੀ ਮਾਲਕੀ ਦੀ ਇੱਕ ਵੀ ਗੱਡੀ ਅਦਾਰੇ ਦੇ ਵਿੱਚ ਨਹੀਂ ਪਾ ਰਿਹਾ। ਕਿਲੋਮੀਟਰ ਗੱਡੀ ਦੱਸਣਾ ਚਾਹੁੰਦਾ ਕੀ ਆ, ਕਿਲੋਮੀਟਰ ਗੱਡੀ ਇੱਕ ਪ੍ਰਾਈਵੇਟ ਮਾਲਕ ਦੀ ਗੱਡੀ ਹੁੰਦੀ ਹੈ ਜੀ, ਜੋ 5 ਸਾਲ ਦੇ ਲਈ ਮਹਿਕਮੇ ਕੋਲੇ ਆਉਂਦੀ ਆ। ਉਹਦੇ ਤੇ ਸਿਰਫ ਜੋ ਕੰਟਰੈਕਟ ਆਪਣਾ ਕੰਡਕਟਰ ਵੀਰ ਆ ਉਹ ਅਦਾਰੇ ਦਾ, ਡਰਾਈਵਰ ਮਾਲਕ ਦਾ ਆਪਣਾ, ਰਿਪੇਅਰ ਮਾਲਕ ਨੇ ਬਾਹਰੋਂ ਕਰਾਉਣੀ, ਜਿਹਦੇ ਨਾਲ ਸਾਡੀਆਂ ਇੱਕ ਡਰਾਈਵਰ ਦੀ ਪੋਸਟ ਖਤਮ ਹੋ ਗਈ ਤੇ ਵਰਕਸ਼ਾਪ ਦੀਆਂ ਪੋਸਟਾਂ ਖਤਮ ਹੋ ਗਈਆਂ ਜੀ। ਤੇ 5 ਸਾਲ ਕਰੋੜਾਂ ਰੁਪਏ ਦਾ ਮੁਨਾਫਾ ਲੈ ਕੇ ਉਹ ਬੱਸ ਵੀ ਮਾਲਕ ਦੀ ਆਪਣੀ ਹੋ ਜਾਂਦੀ ਆ ਤੇ ਉਹ ਗੱਡੀ ਫ੍ਰੀ ਕਰ ਜਾਂਦੇ ਨੇ। ਜੇ ਅਦਾਰੇ ਦੀ ਆਪਣੀ ਬੱਸ ਪਊਗੀ ਤਾਂ 15 ਸਾਲ ਦੇ ਲਈ ਜਿੰਨਾ ਚਿਰ ਉਹਦੀ RC valid ਆ, ਓਨਾ ਚਿਰ ਉਹ ਅਦਾਰੇ ਕੋਲੇ ਕੰਮ ਕਰੂਗੀ। ਜੋ ਪ੍ਰੋਫਿਟ ਹੋਊਗਾ ਉਹ ਵੀ ਅਦਾਰੇ ਨੂੰ ਆਊਗਾ ਤੇ ਡਰਾਈਵਰ ਦੀ ਪੋਸਟ ਬਚੀ ਰਹੂਗੀ, ਵਰਕਸ਼ਾਪ ਦੀ ਪੋਸਟ ਬਚੀ ਰਹੂਗੀ, ਕੰਡਕਟਰ ਦੀ ਪੋਸਟ ਬਚੀ ਰਹੂਗੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਦੇਖਦੇ ਹੋਏ ਅਸੀਂ ਤੱਥਾਂ ਦੇ ਆਧਾਰ ਤੇ ਗੱਲ ਕਰਕੇ ਜੋ ਲਿਖਤੀ ਰੂਪ ਦੇ ਵਿੱਚ ਸਾਰਾ ਪ੍ਰੋਫਿਟ ਲਾਸ ਕੱਢ ਕੇ ਲਿਖਤੀ ਰੂਪ ਦੇ ਵਿੱਚ ਸਾਡੇ ਆਗੂ ਸਾਹਿਬਾਨਾਂ ਨੇ ਸਾਡੇ MD ਸਾਹਿਬ ਨੂੰ ਜਾਂ ਟਰਾਂਸਪੋਰਟ ਮੰਤਰੀ ਜਾਂ ਟਰਾਂਸਪੋਰਟ ਸੈਕਟਰੀ ਨੂੰ ਦਿੱਤਾ ਹੋਇਆ ਕਿ ਕਿਲੋਮੀਟਰ ਗੱਡੀ ਦੇ ਇਹ ਨੁਕਸਾਨ ਨੇ ਤੇ ਆਪਣੀ ਗੱਡੀ ਦੇ ਇਹ ਫਾਇਦੇ ਨੇ, ਪਰ ਉਹਨਾਂ ਨੂੰ ਆਪਣੀਆਂ ਜੇਬਾਂ ਭਰਨ ਤੱਕ ਮਤਲਬ ਆ, ਅਦਾਰੇ ਦਾ ਕੋਈ ਨਹੀਂ ਵੀ ਅਦਾਰਾ ਬਚੇ ਜਾਂ ਖਤਮ ਹੋਵੇ। ਪਰ ਅੱਜ ਅਦਾਰਾ ਬਿਲਕੁਲ ਖਤਮ ਹੋਣ ਦੀ ਕਗਾਰ ਤੇ ਆ। ਦੇਖ ਸਕਦੇ ਹੋ ਕਿ ਤਕਰੀਬਨ 3 ਸਾਲਾਂ ਦੇ ਵਿੱਚ 500-600 ਗੱਡੀ PRTC ਤੇ ਪਨਬੱਸ ਦੇ ਵਿੱਚ ਕੰਡਮ ਹੋ ਕੇ ਸਾਈਡ ਤੇ ਲੱਗ ਗਈ ਤੇ ਮਹਿਕਮੇ ਨੇ ਜਾਂ ਸਰਕਾਰ ਨੇ ਆਪਣੀ ਮਾਲਕ ਦੀ ਇੱਕ ਵੀ ਬੱਸ ਨਵੀਂ ਨਹੀਂ ਪਾਈ।
ਮੇਰਾ ਨਾਮ ਜਤਿੰਦਰ ਸਿੰਘ ਆ ਜੀ, ਮੈਂ ਸੂਬਾ ਆਗੂ ਹਾਂ ਸੰਗਰੂਰ ਡਿਪੂ ਤੋਂ।
ਠੀਕ ਹੈ ਜਤਿੰਦਰ ਜੀ, ਕਿਵੇਂ ਰਹਿਣ ਵਾਲਾ 6, 7, 8?
ਦੇਖੋ ਜੀ, 6, 7, 8 ਮੁਕੰਮਲ ਸਾਡੀ ਹੜਤਾਲ ਆ, ਮੁਕੰਮਲ ਬੱਸਾਂ ਦਾ ਚੱਕਾ ਜਾਮ ਰਹੇਗਾ, ਕਿਉਂਕਿ ਅਸੀਂ ਪਿਛਲੇ 1 ਮਹੀਨੇ ਤੋਂ ਸਰਕਾਰ ਨੂੰ, ਟਰਾਂਸਪੋਰਟ ਮੰਤਰੀ ਸਾਹਿਬ ਨੂੰ ਆਪਣਾ ਜੋ ਮੰਗ ਪੱਤਰ ਆ ਉਹ ਭੇਜ ਚੁੱਕੇ ਆਂਗੇ ਵੀ ਸਾਡੀਆਂ ਜੋ ਮੰਗਾਂ ਨੇਗੀਆਂ, ਜੋ ਸੱਤਾ 'ਚ ਆਉਣ ਤੋਂ ਪਹਿਲਾਂ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ, ਟਰਾਂਸਪੋਰਟ ਮੰਤਰੀ ਸਾਹਿਬ ਨੇ ਸਾਡੇ ਧਰਨਿਆਂ ਦੇ ਵਿੱਚ ਜਾ ਕੇ ਬੋਲਿਆ ਸੀਗਾ ਵੀ ਜੇ ਤੁਹਾਡੀਆਂ ਮੰਗਾਂ ਨੇ ਉਹ ਵਾਜਬ ਨੇ, ਕੱਚੇ ਮੁਲਾਜ਼ਮ ਨਹੀਂ ਰਹਿਣੇ ਚਾਹੀਦੇ, ਤੁਹਾਨੂੰ ਪੱਕਾ ਕੀਤਾ ਜਾਊਗਾ, ਪਹਿਲੀ ਕੈਬਨਿਟ ਦੇ ਵਿੱਚ ਪੱਕਾ ਕੀਤਾ ਜਾਊਗਾ। ਤੇ 3 ਸਾਲ ਬੀਤ ਜਾਣ ਦੇ ਬਾਵਜੂਦ ਵੀ ਸਾਡੀ ਕਿਸੇ ਸਰਕਾਰ ਨੇ ਕੋਈ ਬਾਂਹ ਨਹੀਂ ਫੜੀ, ਕੋਈ ਮੁਲਾਜ਼ਮ ਨਹੀਂ ਪੱਕਾ ਕੀਤਾ, ਕਿਸੇ ਸਾਥੀ ਦਾ ਤਨਖਾਹ 'ਚ ਵਾਧਾ ਨਹੀਂ ਕੀਤਾ। ਕੋਈ ਵੀ ਮੁਲਾਜ਼ਮ ਆ ਜੋ ਲਗਾਤਾਰ ਤੁਸੀਂ ਦੇਖਦੇ ਹੋਗੇ ਪੰਜਾਬ ਦੇ ਸੰਗਰੂਰ ਸ਼ਹਿਰ ਦੀ ਗੱਲ ਕਰਾਂ ਜਾਂ ਮੈਂ, ਹਰ ਰੋਜ਼ ਮੁੱਖ ਮੰਤਰੀ ਦੀ ਕੋਠੀ ਦੇ ਮੂਹਰੇ ਧਰਨਾ ਲੱਗਿਆ ਹੁੰਦਾਗਾ, ਕਿਉਂਕਿ ਇਹਨਾਂ ਨੇ ਵਾਅਦੇ ਵੱਡੇ ਵੱਡੇ ਕਰ ਲਏ ਪਰ ਪੂਰਾ ਇੱਕ ਵੀ ਨਹੀਂ ਕੀਤਾ। ਨਾ 3 ਸਾਲਾਂ ਦੇ ਵਿੱਚ ਵਿੱਚ ਕੋਈ ਬੱਸ ਪਾਈ ਆ। ਬੱਸਾਂ 400-500 ਬੱਸ ਜਿਹੜੀ ਸਾਡੀ ਆ ਉਹ ਕੰਡਮ ਹੋ ਕੇ ਵਿਹੜੇ ਦਾ ਸ਼ਿੰਗਾਰ ਬਣ ਕੇ ਖੜ ਗਈ ਆ। ਤੇ ਜੋ ਸਾਡੇ ਸਾਥੀ ਨੇ ਡਿਊਟੀਆਂ ਕਰਦੇ ਸੀਗੇ ਉਹਨਾਂ ਨੂੰ ਵੇਟਿੰਗ ਲਿਸਟ ਦੇ ਵਿੱਚ ਪਾ ਕੇ ਉਹਨਾਂ ਨੂੰ ਘਰੇ ਬਿਠਾ ਦਿੱਤਾ ਗਿਆ, ਕਿਉਂਕਿ ਅੱਜ ਮੁਲਾਜ਼ਮ ਭਰਤੀ ਹੁੰਦਾ, ਆਸ ਨਾਲ ਭਰਤੀ ਹੁੰਦਾਗਾ ਵੀ ਚੱਲ ਮੈਂ ਮਹਿਕਮੇ ਦੇ ਵਿੱਚ ਭਰਤੀ ਹੋਇਆਗਾ, ਮੈਂ ਅੱਜ ਕੱਚਾ ਗਾ, ਮੈਂ ਡਿਊਟੀ ਕਰੂੰਗਾ, ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਪੱਕਾ ਹੋ ਜਾਊਂਗਾ। ਕਿਉਂਕਿ ਇਹਨਾਂ ਨੇ ਬੱਸਾਂ ਨਾ ਪਾ ਕੇ ਜੋ ਮੁਲਾਜ਼ਮ ਡਿਊਟੀ ਕਰਦਾ ਸੀ ਉਹਨਾਂ ਨੂੰ ਵੀ ਘਰ ਬਿਠਾਤਾ। ਨਵੇਂ ਵਰਕਰਾਂ ਦਾ, ਹੋਰ ਮੁਲਾਜ਼ਮਾਂ ਨੂੰ ਜਾਂ ਆਮ ਲੋਕਾਂ ਦਾ ਕੀ ਰੁਜ਼ਗਾਰ ਦੇਣਾ ਸੀਗਾ, ਇਹ ਜੋ ਰੁਜ਼ਗਾਰ ਮਿਲਿਆ ਹੋਇਆਗਾ ਉਹਨੂੰ ਵੀ ਖੋਹ ਲਿਆ ਇਹਨਾਂ ਨੇ। ਸੋ ਇਸ ਲਈ ਅਸੀਂ ਪਿਛਲੇ ਸਮੇਂ ਤੋਂ ਜੋ ਅਸੀਂ ਮੰਗਾਂ ਨੇ ਸਾਡੀਆਂ ਨਹੀਂ ਮੰਨੀਆਂ ਗਈਆਂ, ਉਹਦੇ ਸੰਬੰਧ ਦੇ ਵਿੱਚ ਅਸੀਂ 6, 7, 8 ਦਾ ਚੱਕਾ ਜਾਮ ਕਰ ਰਹੇ ਹਾਂਗੇ। ਤੇ 7 ਤਰੀਕ ਨੂੰ ਅਸੀਂ ਮੁੱਖ ਮੰਤਰੀ ਦਾ ਜੋ ਚੰਡੀਗੜ੍ਹ ਰਿਹਾਇਸ਼ ਆ ਉੱਥੇ ਜਾ ਕੇ ਵੀ ਆਪਦੀ ਗੁਹਾਰ ਲਾਵਾਂਗੇ, ਉੱਥੇ ਬੂਹਾ ਮੱਲਾਂਗੇ ਮੰਤਰੀ ਸਾਹਿਬ ਦਾ ਜਾ ਕੇ। ਤੇ ਇਹਦੇ ਸੰਬੰਧ ਵਿੱਚ ਸਾਡੇ ਨਾਲ ਕਿਸਾਨ ਜਥੇਬੰਦੀਆਂ ਨਾਲ ਵੀ ਸਾਡਾ ਤਾਲਮੇਲ ਹੋਇਆਗਾ। ਖਨੌਰੀ ਬਾਰਡਰ ਤੋਂ ਸਾਡਾ ਸਟੇਜ ਤੋਂ ਕਿਸਾਨ ਜਥੇਬੰਦੀਆਂ ਨੇ ਸਾਡਾ ਹਮਾਇਤ ਕੀਤੀ ਆ, ਸਾਨੂੰ ਸੰਘਰਸ਼ ਦੇ ਵਿੱਚ ਵੀ ਸਾਡੇ ਉਹ ਹਮਾਇਤ ਕਰਨਗੇ, ਚੰਡੀਗੜ੍ਹ ਵੀ ਪਹੁੰਚਣਗੇ। ਤੇ ਸਾਡੀ ਮੰਗ ਇਹੀ ਆ ਵੀ ਜੋ ਸਾਡੀਆਂ ਵਾਜਬ ਮੰਗਾਂ ਨੇ ਉਹਨਾਂ ਨੂੰ ਮੰਨ ਲਿਆ ਜਾਵੇ, ਮੰਨ ਕੇ ਅਸੀਂ ਆਪਣੀਆਂ ਬੱਸਾਂ ਚਲਾਉਂਦੇ ਹੋਈਏ। ਸਾਡੇ ਮਹਿਕਮੇ ਦੇ ਵਿੱਚ ਜੋ ਬੱਸਾਂ ਕੰਡਮ ਹੋਈਆਂ ਨੇ ਪਨਬੱਸ ਤੇ ਪੀਆਰਟੀ ਦੇ ਵਿੱਚ 300-400 ਬੱਸ ਉਹ ਕੰਡਮ ਹੋ ਗਈ ਆ, ਉਹ ਨਵੀਆਂ ਬੱਸਾਂ ਪਾਉਣ ਦੀ ਸਾਡੀ ਮੰਗ ਆ ਵੀ ਪੰਜਾਬ ਦੀ ਆਬਾਦੀ ਦੇ ਹਿਸਾਬ ਨਾਲ 10,000 ਬੱਸ ਆ ਜੋ ਉਹ ਪਾਈ ਜਾਵੇ ਤੇ ਵਰਕਰਾਂ ਨੂੰ ਜਿਹੜੇ ਬਣਦੇ ਹੱਕ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ, ਬਿਨਾਂ ਸ਼ਰਤ ਤੋਂ ਪੱਕਾ ਕੀਤਾ ਜਾਵੇ। ਪਾਲਿਸੀ ਆ ਜੋ ਬਣਾਉਣੀ ਆਗੀ ਉਹ 3 ਸਾਲ ਦੀ ਜਾਂ 5 ਸਾਲ ਦੀ ਪਾਲਿਸੀ ਬਣਾਈ ਜਾਵੇ, ਕਿਉਂਕਿ 10 ਸਾਲ ਦੀ ਪਾਲਿਸੀ ਲੈ ਕੇ ਆ ਰਹੇ ਨੇ, 10 ਸਾਲ ਦੇ ਵਿੱਚ ਸਾਡਾ ਕੋਈ ਮੁਲਾਜ਼ਮ ਨਹੀਂ ਆ ਰਿਹਾ ਹੈਗਾ, ਕਿਉਂਕਿ ਸਾਨੂੰ ਭਰਤੀ ਹੋਏ ਨੂੰ ਅੱਜ 10 ਸਾਲ ਹੋ ਗਏ ਨੇ। 10 ਸਾਲਾਂ ਦੇ ਵਿੱਚ ਹੁਣ ਜੇ ਅਸੀਂ ਅੱਜ ਸਾਨੂੰ ਕੰਟਰੈਕਟ ਤੇ ਕਰਦੇ ਨੇ, ਜੇ 10 ਸਾਲ ਦੀ ਪਾਲਿਸੀ ਲੈ ਕੇ ਆਉਂਦੇ ਨੇ ਤਾਂ ਸਾਨੂੰ 10 ਸਾਲ ਇਹ ਹੋਰ ਲਾਉਣੇ ਪੈਣਗੇ ਪੱਕਾ ਹੋਣ ਦੇ ਲਈ। 10 ਸਾਲ ਤਾਂ ਪਹਿਲਾਂ ਅਸੀਂ ਆਪਣੀ ਜ਼ਿੰਦਗੀ ਤੇ ਲੰਘਾ ਹੀ ਚੁੱਕੇ ਆਂਗੇ। ਜੇ ਅੱਜ ਅਸੀਂ ਕੰਟਰੈਕਟ ਤੇ ਹੁੰਦੇ ਹਾਂ ਤਾਂ ਸਾਨੂੰ 10 ਸਾਲ ਫੇਰ ਲੱਗ ਜਾਣੇ ਹੈਗੇ, ਕਿਉਂਕਿ ਸਾਡੀ ਇਹੀ ਮੰਗ ਆ ਵੀ ਸਾਡੇ ਤੇ 3 ਸਾਲ ਦੀ ਜਾਂ 5 ਸਾਲ ਦੀ ਪਾਲਿਸੀ ਲਾਈ ਜਾਵੇ ਤਾਂ ਜੋ ਅਸੀਂ ਵੀ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਆ ਜਿਹੜਾ ਉਹ ਸਹੀ ਢੰਗ ਨਾਲ ਕਰ ਸਕੀਏ ਤੇ ਜੋ ਵੀ ਬਣਦੇ ਹੱਕ ਨੇ, ਭੱਤੇ ਨੇ, ਜਾਂ ਸਾਡੇ ਪ੍ਰਮੋਸ਼ਨਾਂ ਨੇਗੀਆਂ, ਉਹ ਸਾਰਾ ਕੁਝ ਲਾ ਕੇ ਬਿਨਾਂ ਕਿਸੇ ਸ਼ਰਤ ਤੋਂ ਸਾਨੂੰ ਪੱਕਾ ਕੀਤਾ ਜਾਵੇ। ਇਹ ਸਾਡੀਆਂ ਮੰਗਾਂ ਨੇ ਜੀ। ਸਰਕਾਰ ਮੰਨੂਗੀ ਤਾਂ ਠੀਕ ਆ, ਨਹੀਂ ਚੱਕਾ ਜਾਮ ਹੈਗਾ। ਹੋ ਸਕਦਾ ਸਾਡੀ ਜਿਹੜੀ ਹੜਤਾਲ ਆ ਆਉਣ ਵਾਲੀ ਚੱਲਣ ਵਾਲੀ, ਇਹ ਅਣਮਿੱਥੇ ਸਮੇਂ ਦਾ ਰੂਪ ਵੀ ਧਾਰਨ ਕਰ ਸਕਦੀ ਆ। ਸਾਨੂੰ ਜਾਣਾ ਪਿਆ ਇਹਨਾਂ ਦੇ ਸੁਪਰੀਮੋ ਕੇ ਅਰਵਿੰਦ ਕੇਜਰੀਵਾਲ, ਉਹਨਾਂ ਦੇ ਘਰ ਤੱਕ ਪਹੁੰਚਣਾ ਪਿਆ ਦਿੱਲੀ, ਅਸੀਂ ਉੱਥੇ ਵੀ ਪਹੁੰਚਾਂਗੇ।
ਠੀਕ ਹੈ, ਤੁਸੀਂ ਤੇ ਤੁਹਾਡੇ ਸਾਥੀ ਫਿਰ 6, 7, 8 ਨੂੰ ਬੱਸ ਸਟੈਂਡਾਂ ਦੇ ਉੱਪਰ ਬੈਠ ਕੇ ਪ੍ਰੋਟੈਸਟ ਕਰੋਗੇ ਜਾਂ ਕਿਵੇਂ ਦਾ?
6 ਨੂੰ ਅਸੀਂ ਬੱਸ ਸਟੈਂਡਾਂ ਦੇ ਉੱਪਰ ਪ੍ਰੋਟੈਸਟ ਕਰਾਂਗੇ ਜੀ। 7 ਤਰੀਕ ਨੂੰ ਅਸੀਂ ਪੂਰੀ ਗਿਣਤੀ ਲੈ ਕੇ 27 ਦੇ 27 ਡਿਪੂਆਂ ਦੀ ਮੁੱਖ ਮੰਤਰੀ ਸਾਹਿਬ ਦਾ ਬੂਹਾ ਮੱਲਾਂਗੇ ਚੰਡੀਗੜ੍ਹ। ਉਹ ਅਸੀਂ ਪ੍ਰੋਗਰਾਮ ਦੇ ਚੁੱਕੇ ਹਾਂਗੇ।
ਹਾਂਜੀ, ਕੀ ਨਾਮ?
ਰਾਜਕਰਨ ਜੀ।
ਰਾਜਕਰਨ, ਤੁਸੀਂ ਸਫ਼ਰ ਕਰ ਰਹੇ ਹੋ ਬੱਸਾਂ ਦੇ ਵਿੱਚ। ਕੱਲ੍ਹ ਨੂੰ ਸਰਕਾਰ, ਕੱਲ੍ਹ ਤੋਂ 3 ਦਿਨਾਂ ਲਈ ਹੜਤਾਲ ਬੰਦ ਹੈ, ਮਤਲਬ ਕਿ ਬੱਸਾਂ ਬੰਦ ਨੇ ਸਰਕਾਰੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਾੜੀ ਗੱਲ ਹੈ ਜੀ। 3 ਦਿਨਾਂ 'ਚ ਤਾਂ ਬੂਹੀ ਅਰਥ ਵਿਵਸਥਾ ਹਿੱਲ ਜੂ, ਕਾਰਨ ਕਿ ਜਿਹੜੇ ਬੰਦੇ ਨੇ ਨੌਕਰੀ ਤੇ ਜਾਣਾ, ਕਿਸੇ ਨੇ ਦਿਹਾੜੀ ਜਾਣਾ, ਉਹਦਾ ਤਾਂ ਔਖਾ ਹੀ ਬਹੁਤ ਹੋ ਜੂਗਾ ਜੀ। ਦੱਸੋ, ਜਿਹਨੇ ਬੰਦੇ ਨੇ 20 ਕਿਲੋਮੀਟਰ ਤੇ 30 ਕਿਲੋਮੀਟਰ ਤੇ ਜਾਣਾ, ਕਿਸ ਚੀਜ਼ ਤੇ ਜਾਊ? ਘਰੇ ਕੋਈ ਸਾਧਨ ਹੈ ਨਹੀਂਗਾ। ਠੰਡ ਦਾ ਟਾਈਮ, ਉਹੀ ਕਮਾਉਣਾ, ਉਹੀ ਖਾਣਾ। ਦੱਸੋ ਇਹਦਾ ਹੱਲ ਕੀ ਹੈਗਾ?
ਕੀ ਕੀ ਸਮਝਦੇ ਹੋ, ਇਹ 'ਚ ਸਰਕਾਰਾਂ ਨੂੰ ਕਸੂਰਵਾਰ ਸਮਝਦੇ ਹੋ ਜਾਂ ਮਤਲਬ ਕਿ ਜਿਹੜੇ ਹੜਤਾਲ ਕਰ ਰਹੇ ਨੇ?
ਨਹੀਂ ਨਹੀਂ, ਸਰਕਾਰਾਂ ਜੀ, ਸਿੱਧੇ ਤੌਰ ਤੇ ਸਰਕਾਰਾਂ ਗੀਆਂ। ਪੱਕੇ ਕਰਨ ਇਹਨਾਂ ਨੂੰ, ਇਹਨਾਂ ਦਾ ਬਣਦਾ ਹੱਕ ਹੀ ਮੰਗਦੇ ਆ। ਕਿਹੜਾ ਕੋਈ ਵੈਸੇ ਕੋਈ ਆਪਦੀ ਕੋਈ ਹੋਰ ਗੱਲ ਮਨਾਉਂਦੇ ਆ, ਸਹੀ ਗੱਲ ਮਨਾਉਂਦੇ ਆ ਵੀ ਇਹਨੂੰ ਪੱਕੇ ਕਰਨ। ਹਰੇਕ ਦਾ ਹੱਕ ਬਣਦਾ, ਰਾਈਟ ਹੈ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਨਰਪਾਲ ਸਿੰਘ ਹੈ ਜੀ, ਪਨਬੱਸ PRTC contract worker union Barnala.
ਕਿੰਨੇ ਦਿਨ ਲਈ ਹੜਤਾਲ ਕਰ ਰਹੇ ਹੋ ਜੀ?
ਇਹ ਸਾਡੀ ਜਿਹੜੀ ਹੜਤਾਲ ਹੈ 6, 7, 8 ਤਰੀਕ, 3 ਦਿਨ ਦੀ ਹੜਤਾਲ ਆ ਜੀ। ਤੇ ਜਿਹੜੀ ਇਹ ਹੜਤਾਲ ਆ, ਅਸੀਂ ਹੜਤਾਲ ਇਹ ਕਹਿ ਰਹੇ ਆ ਵੀ ਅਸੀਂ ਲੋਕਾਂ ਤੋਂ ਮਾਫੀ ਚਾਹੁੰਦੇ ਆ, ਪਰ ਜਿਹੜੀਆਂ ਸਰਕਾਰਾਂ ਨੇ ਸਾਡੇ ਨਾਲ ਧੱਕਾ ਕੀਤਾ, ਜਿਵੇਂ ਸਾਨੂੰ 17, 18 ਸਾਲ, 20 20 ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ, ਨਿਗੂਣੀਆਂ ਤਨਖਾਹਾਂ ਤੇ ਅਸੀਂ ਕੰਮ ਕਰ ਰਹੇ ਹਾਂ। ਸਾਡੀਆਂ ਸਿਰਫ ਚਾਰ ਹੀ ਮੰਗਾਂ ਨੇ ਜੀ। ਪਹਿਲੀ ਮੰਗ ਆ ਸਾਡੀ ਵੀ ਜਿਹੜੀ ਘੱਟ ਤਨਖਾਹ ਵਾਲੇ ਉਹਨੂੰ ਤਨਖਾਹ ਦੇ ਇਕਸਾਰਤਾ ਕੀਤੀ ਹੈ, ਬਰਾਬਰ ਤਨਖਾਹ ਕੀਤੀ ਜਾਵੇ। ਦੂਜੀ ਮੰਗ ਆ ਸਾਡੀ ਜਿਹੜੇ ਕੰਟਰੈਕਟ ਤੇ ਮੁੰਡੇ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਆਊਟਸੋਰਸ ਨੂੰ ਕੰਟਰੈਕਟ ਤੇ ਕੀਤਾ ਜਾਵੇ, ਜਿਹੜੀਆਂ ਮਾਰੂ ਕੰਡੀਸ਼ਨਾਂ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ।
ਅਗਰ ਗੱਲ ਕਰੀਏ ਬੱਸ ਹਾਦਸਾ ਹੋ ਜਾਂਦਾ ਹੈ, ਕਿਸਾਨ ਦਾ, ਸਰਕਾਰ ਵੱਲੋਂ ਤੁਹਾਨੂੰ ਕੀ ਕੀ ਸਹੂਲਤਾਂ ਮਿਲਦੀਆਂ ਨੇ?
ਸੁਣਿਆ ਨਹੀਂ, ਸੁਣਿਆ ਨਹੀਂ।
ਸਰਕਾਰ ਵੱਲੋਂ ਕਿੰਨੀਆਂ ਸਹੂਲਤਾਂ ਵਗੈਰਾ ਕਿੰਨੀਆਂ ਕੁ ਮਿਲਦੀਆਂ ਨੇ? ਜੇਕਰ ਕੋਈ ਐਕਸੀਡੈਂਟ 'ਚ ਡਰਾਈਵਰ ਜਾਂ ਕੰਡਕਟਰ ਦੀ ਹਾਦਸਾ ਦੇ ਵਿੱਚ ਮੌਤ ਹੋ ਜਾਂਦੀ ਹੈ, ਫਿਰ ਕਿੰਨੀਆਂ ਕੁ ਸਹੂਲਤਾਂ ਮਿਲਦੀਆਂ?
ਸਰਕਾਰ ਵੱਲੋਂ ਸਰ ਪਹਿਲਾਂ ਤਾਂ ਕੋਈ ਸਹੂਲਤ ਨਹੀਂ ਸੀ, ਆ ਹੁਣ ਇੱਕ ਸਹੂਲਤ ਮਿਲੀ ਹੈ ਸਾਨੂੰ, ਉਹ ਵੀ ਬੈਂਕ ਦੇ ਤੌਰ ਤੇ ਮਿਲੀ ਹੈ ਸਾਨੂੰ। ਪੰਜਾਬ ਐਂਡ ਸਿੰਧ ਬੈਂਕ ਵੱਲੋਂ ਜਿਹੜੀ ਉਹ ਮਤਲਬ ਐਕਸੀਡੈਂਟ ਦੇ ਵਿੱਚ ਮੌਤ ਹੁੰਦੀ ਹੈ ਤਾਂ ਉਹਦੇ ਵਿੱਚ ਸਾਨੂੰ 40 ਲੱਖ ਰੁਪਏ ਮੁਆਵਜ਼ਾ। ਪਰ ਉਹ ਹਾਲੇ ਤੱਕ, ਪਹਿਲੀ ਗੱਲ ਅਸੀਂ ਚਾਹੁੰਦੇ ਹਾਂ ਵੀ ਸਾਡੇ ਕਿਸੇ ਵੀਰ ਦੀ ਐਕਸੀਡੈਂਟ ਦੇ ਵਿੱਚ ਮੌਤ ਹੀ ਨਾ ਹੋਵੇ ਤੇ ਨਾ ਹੀ ਸਾਨੂੰ ਲੈਣਾ ਪਵੇ ਉਹ। ਤੇ ਦੂਜੀ ਗੱਲ ਇਹ ਹੈ ਜੀ ਵੀ ਅਸੀਂ ਆਮ ਲੋਕਾਂ ਤੋਂ, ਪਬਲਿਕ ਤੋਂ ਅਸੀਂ ਮਾਫੀ ਚਾਹੁੰਦੇ ਹਾਂ, ਪਰ ਸਾਨੂੰ ਇਹ ਜਿਹੜਾ ਕਦਮ ਆ, ਵਾਰੀ ਵਾਰੀ ਅਸੀਂ ਸਰਕਾਰਾਂ ਦੀ ਸਾਡੇ ਵੀ ਸਰਕਾਰਾਂ ਦੇ ਸਾਨੂੰ ਸਾਰਾ ਕੁਝ ਸਾਡਾ ਕਰ ਦਿੰਦੀਆਂ, ਤਾਂ ਸਾਨੂੰ ਇਹ ਕਦਮ ਨਾ ਚੁੱਕਣਾ ਪਵੇ ਜੀ।
ਜਦੋਂ ਸਰਕਾਰ ਆਈ ਉਦੋਂ ਤੁਹਾਨੂੰ ਕੀ ਵਾਅਦੇ ਕਰੇ ਗਏ ਸੀ?
ਸਾਡੇ ਨਾਲ ਪੂਰੇ ਵਾਅਦੇ ਕੀਤੇ ਗਏ ਸੀ, ਹੁਣ ਮਤਲਬ ਵੀ ਠੇਕੇਦਾਰੀ ਸਿਸਟਮ ਦੇ ਵਿੱਚੋਂ ਠੇਕੇਦਾਰੀ ਕੱਢਾਂਗੇ, ਤੁਹਾਨੂੰ ਰੈਗੂਲਰ ਕਰਾਂਗੇ, ਆਊਟਸੋਰਸ ਨੂੰ ਕੰਟਰੈਕਟ ਤੇ ਕਰਾਂਗੇ। ਬਹੁਤ ਸਾਰੀਆਂ ਸਾਨੂੰ ਬਹੁਤ ਵਾਅਦੇ ਕੀਤੇ ਗਏ ਸੀ, ਪਰ ਕੋਈ ਵਾਅਦੇ ਤੇ ਸਰਕਾਰ ਖਰੀ ਨਹੀਂ ਉਤਰੀ।